ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਵਧੀਆ ਚਾਹੀਦੇ ਆ। ਤੇ ਬਈ ਸਾਫਾ ਜਿਵੇਂ ਤੜਕੇ ਤੜਕੇ ਬੰਨ ਲਿਆ ਤੇ ਆਪਾਂ ਆਏ ਸੀ ਘੋੜੀ ਚਰਾਉਣ। ਆਪਾਂ ਆਏ ਸੀ ਅੱਜ ਬਈ ਘੋੜੀ ਚਰਾਉਣ, ਰਾਤ ਵੀ ਆਏ ਸੀ। ਲੇਟਾ ਲੂਟਾ ਮਾਰਦੀ ਆ, ਵਧੀਆ ਲੇਟਾ ਮਾਰਦੀ ਆ। ਤੇ ਹੁਣ ਵਾਹਨ ਚ ਉਹ ਉੱਥੇ ਮਰਾ ਕੇ ਲਾਏ ਆ ਲੇਟਾ, ਹੁਣ ਇੱਥੇ ਲੇਟਾ ਮਰਾਉਂਦੇ ਆ। ਆਜਾ ਆਜਾ ਰੌਣਕ, ਰੌਣਕ ਆਜਾ ਆਜਾ ਆਜਾ। ਲੇਟਾ ਲੇਟਾ ਮਾਰਨਾ ਲੇਟਾ। ਆ ਜਾ ਆ ਜਾ, ਚੱਲ ਚੱਲ, ਆਵੇ ਮਾਰੂਗੀ ਲੇਟਾ। ਆਵੇ ਆਵੇ ਆਵੇ, ਚੱਲ ਗੇੜੇ ਨਹੀਂ ਕੱਢਣੇ। ਆਵੇ ਇਹ ਚੱਕੋ ਵੀ ਮਾਰਤਾ ਨਾ ਲੇਟਾ। ਲੈ ਆਵੇ ਚੱਲ ਅ- ਚੱਲ ਵੀ। ਨਾ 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 ਨਾ, ਬਸ ਬਸ, ਨਾ ਮੇਰਾ ਪੁੱਤ, ਬਸ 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 ਬਸ। ਆ ਜਾ ਹੁਣ, ਆ ਜਾ। ਘਾ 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 ਘਾ, ਉਹ ਬਸ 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 ਬਸ। ਹੁਣ ਘਾਹ ਖਾਣ ਲੱਗ ਗਈ ਤੇ ਲੇਟਾ ਲੂਟਾ ਵਧੀਆ ਮਾਰਿਆ ਭਾਈ। ਤੇ ਬਾਕੀ ਆਪਣੀ ਘੋੜੀ ਦੱਸਿਓ ਕਿਵੇਂ ਆ, ਠੀਕ ਆ, ਵਧੀਆ ਕਿ ਨਹੀਂ? ਤੇ ਰਾਤ ਉਧਰ ਉਧਰ ਲੇਟਾ ਮਾਰ ਗਈ ਤੇ ਲੇਟਾ ਬਹੁਤ ਵਧੀਆ ਮਾਰਦੀ ਆ। ਉਹ ਖੜੀ। ਤੇ ਆਪਾਂ ਬਈ ਅੱਜ ਵੱਢਣਾ ਝੋਨਾ। ਕੱਲ ਆਪਾਂ ਛੱਬੀ ਵੜਤਾ ਸੀ, ਉਹ ਮੈਂ ਸਕੂਲ ਗਿਆ ਸੀ, ਦਾਦੇ ਹੋਣਾਂ ਨੇ ਵੜਤਾ ਮਗਰੋਂ। ਮੈਂ ਕਿਹਾ ਚੱਲ ਕੋਈ ਨਹੀਂ ਵੜਤਾ ਤਾਂ। ਤੇ ਹੁਣ ਅੱਜ ਵੱਢਣਾ ਆਪਾਂ ਅਠਾਰਾਂ ਤੇ ਛੱਬੀ ਵੱਢਣਾ, ਡੇਢ ਕਿੱਲਾ ਰਹਿ ਗਿਆ ਉੱਥੇ। ਤੁਹਾਨੂੰ ਵਿਖਾਵਾਂਗੇ ਉੱਥੇ ਸਾਰੇ ਟਰੈ- ਟਰੈਕਟਰ। ਆਪਣੇ ਕੋਲ ਟਰਾਲਾ ਹੈਗਾ ਚੌਦਾਂ ਪੰਦਰਾਂ ਫੁੱਟ ਹੈਗਾ। ਤੇ ਬਾਕੀ ਆਪਣਾ ਛੱਬੀ ਵਧੀਆ ਨਿਕਲਿਆ, ਤੇ ਇੰਨਾ ਵੀ ਨਹੀਂ ਮਾੜਾ ਨਿਕਲਿਆ ਜਿੰਨਾ ਲੋਕ ਆਖੀ ਜਾਂਦੇ ਆ, ਪਰ ਵਧੀਆ ਨਿਕਲਿਆ। ਤੇ ਬਾਕੀ ਆਪਾਂ ਆ ਗਏ ਸੀ ਛੇ ਸਾਢੇ ਦੋ ਮਿੰਟ, ਆਪਾਂ ਆ ਗਏ ਆ ਬਈ। ਤੇ ਉਹਨਾਂ ਨੂੰ ਤਾਂ ਵਾਹਵਾ ਟਾਈਮ ਹੋ ਗਿਆ, ਇੱਥੇ ਹੋ ਗਏ ਸੱਤ ਸਤਾਰਾਂ। ਤੇ ਹੁਣ ਇੱਥੇ ਮੈਨੂੰ ਚਰਾ ਚਰੂ ਕੇ ਘੰਟਾ ਦੋ ਘੰਟੇ ਲਾਵਾਂਗੇ ਤੇ ਇਹਨੂੰ ਚਰਾਵਾਂਗੇ, ਫੇਰ ਇਹਨੂੰ ਘਰੇ ਲੈ ਕੇ ਜਾਵਾਂਗੇ। ਫੇਰ ਆਪਾਂ ਰੀਪਰ ਵੀ ਮਾਰਨਾ, ਆਪਾਂ ਆਲੂ ਵਾਲਾ ਵਾਹਣ ਵੀ ਬਣਾਉਣਾ। ਤੇ ਬਾਕੀ ਕੋਈ ਨਹੀਂ, ਵੇਖੋ ਤੇ ਇੱਕ ਬਈ ਆਪਾਂ ਲਿਆਉਣਾ ਇਹਦੇ ਵਾਸਤੇ ਕਾਠੀ ਲਿਆਉਣੀ ਆ, ਇੱਕ ਕਾਠੀ ਲਿਆਉਣੀ ਆ, ਇੱਕ ਮੂੰਹ ਕੰਡਿਆਲਾ। ਕੰਡਿਆਲਾ ਤਾਂ ਹੈਗਾ, ਉਹ ਫਿਰ ਤੜਕੇ ਤੋਲ ਕੇ ਵੇਖੀ ਸੀ ਵੀਰ ਦੀ ਆ, ਤੇ ਮਗਰ ਡੰਡੇ ਵਾਲਾ ਚਾਹੀਦਾ ਇਹਨੂੰ। ਤੇ ਇੱਕ ਕੰਡਿਆਲਾ ਲਿਆਉਣਾ ਤੇ ਇੱਕ ਕਾਠੀ ਲਿਆਉਣੀ ਆ, ਤੇ ਇੱਕ ਪੈਰ ਜੀ ਪੈਰ ਜੀ ਨਾਲ ਜਦੋਂ ਮੂੰਹ ਘੋੜੀ ਖੜੀ ਨਾ ਹੋਵੇ, ਉਹ ਉਹ ਕੰਟਰੋਲ ਕਰਨ ਵਾਲਾ ਲਿਆਉਣਾ। ਉਹ ਇੱਥੇ ਪਾ ਦਿਆ ਕਰਨਾ ਇੱਥੇ ਆਹ ਚੀਜ਼ ਤੇ, ਘੋੜੀ ਖੜੀ ਨਾ ਹੋਵੇ ਜਿੱਥੇ ਕੰਟਰੋਲ ਹੋ ਜਾ ਕਰੇ। ਤੇ ਕੱਲ ਬਈ ਆਪਣੇ ਆਏ ਸੀ ਬੰਦੇ ਤੇ ਉਹ ਬਈ ਲੈ ਕੇ ਗਏ ਸੀਗੇ, ਤੇ ਉਦੋਂ ਤਾਂ ਵਧੀਆ ਜਾਵੜੀ ਬਈ, ਜਿਹਨੂੰ ਭੇਜਦਾ ਨਾ ਉਹ ਲੈ ਹੀ ਜਾਂਦਾ। ਤੇ ਚਾਚਾ ਲੈ ਗਿਆ, ਚਾਚੇ ਤੇ ਵਧੀਆ ਜਾਵੜੀ। ਤੇ ਚਾਚੇ ਕੋਲ ਪਹਿਲਾਂ ਹੁੰਦੀਆਂ ਸੀ ਆਪਣੇ ਕੋਲ, ਤੇ ਆਪਾਂ ਵੇਚਤੀਆਂ ਸੀ ਉਦੋਂ। ਤੇ ਹੁਣ ਆਪਾਂ ਆਪਾਂ ਜਾਂ ਕੇ ਹੀ ਬੋਲਟ ਲੈ ਦੋ, ਬੋਲਟ ਵੀ ਚੱਲ ਬਾਬੇ ਦੀ ਕਿਰਪਾ ਨਾਲ ਹੈਗਾ, ਖੜਾ ਘਰੇ, ਜਿੱਦਣ ਮੰਗਣਗੇ ਅਗਲੇ ਦੇ ਦਾਂਗੇ ਆਪਾਂ। ਤੇ ਬੋਲਟ ਖੜਾ ਆਪਣੇ ਕੋਲ ਹਜੇ। ਤੇ ਘੋੜੀ ਵੀ ਆ ਗਈ ਆਪਣੀ, ਆ ਬੰਬਰ ਫਰੋ ਮੰਡੀ ਤੋਂ ਲਿਆਂਦੀ ਹੈ, ਜਿਹਨੇ ਵਲੌਗ ਨਹੀਂ ਵੇਖਿਆ ਵੇਖੋ ਜਾ ਕੇ। ਤੇ ਹੁਣ ਆਪਾਂ ਘੋੜੀਆਂ ਵੱਲ ਹੋ ਜਾਣਾ, ਮੱਝਾਂ ਮੱਝਾਂ ਵੀ ਸ਼ਾਇਦ ਰੱਖਾਂਗੇ ਆਪਾਂ, ਘੋੜੀਆਂ ਵੀ ਰੱਖਾਂਗੇ। ਘੋੜੀ ਆਪਾਂ ਇੱਕ ਅੱਧੀ ਹੋਰ ਲਵਾਂਗੇ ਤੇ ਬਣਾਵਾਂਗੇ ਜੋੜਾ ਜੂੜਾ ਇਹਨਾਂ ਦਾ। ਤੇ ਜੇ ਕਿਸੇ ਕੋਲ ਹੋਈ ਘੋੜੀ ਬਈ ਦੱਸਿਓ, ਗੱਭਣ ਹੋਵੇ। ਤੇ ਬਾਕੀ ਆਪਣੀ ਘੋੜੀ ਆ ਵਧੀਆ। ਤੇ ਆਪਾਂ ਬਈ ਦੂਜਾ ਉਹ ਹੁਣ ਆਪਣਾ ਜਮਾਂ ਬੀਜਤਾ ਸੀ, ਬਾਕੀ ਤੁਸੀਂ ਵੇਖ ਸਕਦੇ ਹੋ ਉਹ ਉਸ ਬਈ ਬਰਸੀਮ ਬੀਜਣਾ ਉਹਨੇ ਥਾਂ 'ਚ, ਇੱਧਰ ਹੀ ਮਿਲਾ ਜਮਾਂ ਬੀਜਿਆ। ਤੇ ਆਪਾਂ ਬਈ ਕੱਲ ਛੱਬੀ ਵੜਤਾ ਸੀ, ਉਹਦੇ ਨਿਕਲੇ ਵਾਹਵਾ ਟਰਾਲੇ ਨਿਕਲ ਗਏ। ਤੇ ਅੱਜ ਵੱਢਾਂਗੇ ਅਠਾਰਾਂ, ਤੁਹਾਨੂੰ ਵਿਖਾਵਾਂਗੇ। ਸਾਡੇ ਵਲੌਗ ਨਾਲ ਜੁੜੇ ਰਹੋ, ਤੁਸੀਂ ਵੀ ਜੁੜਨਾ, ਠੀਕ ਹੈ ਜੀ। ਹਾਂਜੀ ਬਈ ਆਪਾਂ ਆ ਗਏ ਆ ਖੇਤ, ਵੜਦੇ ਆ ਝੋਨਾ। ਤੇ ਚਾਚੇ ਦਾ ਛੱਬੀ ਸੀਗਾ ਉਹਦਾ ਵੜਤਾ ਜੀ, ਤੇ ਆਹ ਵੜਦੇ ਹੁਣ ਲੱਗੀ ਪਈ ਆ ਮਸ਼ੀਨ। ਇੱਕ ਆਹ ਟਰਾਲਾ, ਉਹਦੇ ਮਗਰ ਮੂਹਰੇ ਸੋਨਾਲੀਕਾ, ਇੱਧਰ ਕਹਿੰਦੇ ਸਵਰਾਜ ਤੇ ਮਗਰ ਉਹਦਾ ਟਰਾਲਾ ਦੂਜਾ ਮਸ਼ੀਨ ਵਾਲਿਆਂ ਦਾ ਝੋਨਾ ਆਪਣਾ। ਹਾਂਜੀ ਬਈ ਆਪਾਂ ਇੱਕ ਟਰਾਲਾ ਲਾ ਆਏ ਆ, ਹੁਣੇ ਲਾ ਕੇ ਆਏ ਆ। ਤੇ ਦੂਜਾ ਟਰਾਲਾ ਹੋਵੇ ਲੱਗੀ ਪਈ ਮਸ਼ੀਨ। ਓਏ ਮੁੜਕਦਾ ਬਾਹਲਾ ਯਾਰ ਟਰੈਕਟਰ ਇਹ। ਹਾਂਜੀ ਵੀ ਉਹ ਲਾਇਆ ਪਿਆ ਸੋਨਾਲੀਕਾ, ਤੇ ਆਪਾਂ ਆ ਗਏ ਆਪਣੇ ਵਾਲੇ ਤੇ। ਤੇ ਉਧਰ ਚੱਲੀ ਨੀ ਮਸ਼ੀਨ। ਤੇ ਇਹ ਹੈਗਾ ਅਠਾਰਾਂ ਝੋਨਾ, ਠੀਕ ਆ, ਵਧੀਆ ਨਿਕਲਿਆ। ਛੱਬੀ ਵੀ ਸਾਡਾ ਵਧੀਆ ਨਿਕਲਿਆ। ਤੇ ਵੇਖੋ ਚੱਲਦੇ ਹੁਣ ਇਹਨੂੰ ਲੈ ਕੇ ਝੋਟੇ ਨੂੰ, ਫਿਰ ਰੀਪਰ ਰੂਪਰ ਮਾਰਾਂਗੇ। ਹੁਣ ਪਾਈ ਜਾਣਾ ਝੋਨਾ। ਚਲੋ ਵੀ ਭਰਦਾ ਝੋਨਾ, ਸੁੱਟੀ ਜਾਂਦਾ, ਟੈਂਕੀ ਭਰ ਗਈ ਸੀ।
ਚੱਲ ਵੀ ਲੈ ਜਾ, ਚੱਲ ਵੀ। ਹੁਣ ਆਪਾਂ ਕਰਦੇ ਨੂੰ ਗਾਂਹ ਵੀ ਆਹ ਟਰਾਲਾ ਵੀ ਲਾਏ ਆ ਆਪਾਂ, ਹੁਣੇ ਆਏ ਆ ਹਜੇ। ਤੇ ਮਸ਼ੀਨ ਨੂੰ ਪਤਾ ਨਹੀਂ ਕੀ ਹੋ ਗਿਆ, ਬਦਲੀ ਜਾਂਦੇ ਆ ਉਹ। ਤੇ ਟਰਾਲਾ ਭਾਈ ਵੀ ਇੰਨਾ ਕੁ ਭਰ ਗਿਆ, ਝੋਨਾ ਠੀਕ ਆਪਣਾ ਨਿਕਲਦਾ ਤੇ ਠੀਕ ਹੈ। ਇੰਨਾ ਉਹ ਭਰਲਾ ਪਿਆ ਹੈ ਤਾਂ ਵੀ ਪਿਆ ਆ ਪਿਆ, ਤਿੰਨ ਚਾਰ ਗੇੜੇ, ਤਿੰਨ ਕਿਉਂ ਦੋ ਹੀ ਆ ਬਈ। ਵਰਤਾ ਸਾਰਾ ਝੋਨਾ ਆਪਾਂ। ਆ ਖੜਾ ਇੱਕ ਤੇ ਉਹ ਮਸ਼ੀਨ ਆ, ਖੀਰਲਾ ਟੈਂਕ ਪੈ ਗਿਆ ਟਰਾਲੇ 'ਚ। ਤੇ ਚੱਲਦੇ ਆ ਹੁਣ, ਰੋਟੀ ਰੋਟੀ ਖਾਣੀ ਆ, ਰੋਟੀ ਖਾਣੀ ਆ ਸੱਚ ਜੀ ਯਾਰ। ਤੇ ਭੱਜ ਗਏ ਆਪਾਂ, ਚੜ ਗਏ, ਚੱਲਦੇ ਆ। ਇਹਨੇ ਦਾ ਜ਼ੋਰ ਜ਼ੋਰ ਚੱਲ ਵੀ ਝੋਟਿਆ। ਆਹ ਵਧੀਆ ਯਾਰ ਇਹਦੇ ਆਹ ਗੇਅਰ ਜੇ। ਹਾਈ ਚ ਹਾਈ ਚਲਾਇਆ, ਇਧਰੋਂ ਦੂਜੇ ਚ ਲਾ ਦਿੰਦੇ। ਪਹਿਲੇ ਚ ਲਾ ਲਿਆ ਬਈ। ਵੜਤਾ ਝੋਨਾ ਸਾਰਾ ਵੜਤਾ ਤੇ ਹੁਣ ਚੱਲਦੇ ਆ ਆਪਾਂ ਘਰੇ। ਦੋਵੇਂ ਲਾ ਦੇ ਟਰੈਕਟਰ, ਦੱਸੋ ਕਿਵੇਂ ਲੱਗਦੇ ਆ। ਤੇ ਚੱਲਦੇ ਆ ਹੁਣ। ਤੇ ਉਰੇ ਆਪਣੇ ਤਾਏ ਜੀ ਦਾਦਾ ਖਾਂਦੇ ਰੋਟੀ, ਉਹ ਆਪਾਂ ਬੰਦਾ ਬਈ ਤੇ ਆਰੇ ਆਪਾਂ ਸਾਥ ਵੀ। ਤੇ ਹੁਣ ਆਪਾਂ ਚੱਲਦੇ ਆ। ਤੇ ਝੋਨਾ ਕਿਵੇਂ ਨਿਕਲਿਆ ਜੀ?
ਮੈਨੂੰ ਬਾਅਦ ਚ ਮੈਨੂੰ ਮੈਂ ਡਾਲਾ ਦੇ
ਡਾਲਾ ਵੀ ਡਾਲਾ ਤਾਂ ਸਹੀ ਆ, ਪਰ ਰੋਟੀ ਖਾ ਲਈ। ਹਾਂਜੀ ਵੀ ਆਪਾਂ ਖੇਤੋਂ ਆ ਗਏ ਸੀ, ਖੇਤ ਫੇਰ ਆ ਗਏ ਸੀ ਤੇ ਰੀਪਰ ਮਾਰਿਆ ਆਪਾਂ ਪੈ ਆ ਸਾਰੇ ਚ ਸਾਰੇ ਚ ਰੀਪਰ ਮਾਰਤਾ। ਤੇ ਹੁਣ ਆਪਣਾ ਟਰੈਕਟਰ ਤੇ ਹੁਣ ਆਹ ਪਰਾਲੀ ਝਾੜਦੇ ਆ। ਆਏ ਨਹਾਤੇ ਸੀ ਤੇ ਫੇਰ ਕੰਡ ਪੈ ਗਈ। ਪਰਾਲੀ ਕਿੰਨੀ ਕਿੰਨੀ ਚੜ ਜਾਂਦੀ ਹੈ। ਰੀਪਰ ਆਪਾਂ ਜੇ ਛੱਬੀ ਲਾਇਆ ਸੀ, ਉਹ ਚ ਮਾਰਿਆ। ਸਾਰਾ ਝਾੜਨਾ ਪੈਣਾ। ਬਾਕੀ ਬਾਕੀ ਤੜਕੇ ਫੇਰ ਘੋੜੀ ਲੈ ਕੇ ਚੱਲਾਂਗੇ। ਵੇਖਿਓ ਸਾਰੇ ਜਣੇ ਤੁਸੀਂ।
ਬਾਕੀ ਆਪਣੇ ਬਾਡੀਗਾਰਡ।
ਉਹ ਮੈਂ ਕਿਹਾ ਨਾ ਨਾ ਨਹੀਂ ਲੱਗਦਾ।
ਕਿੱਥੇ?
ਉਹ ਉੱਥੇ।
ਉੱਥੇ ਲੱਗਣਾ ਯਾਰ।
ਚੱਲ ਝਾੜ ਤੇ ਚੱਲ, ਬਣਾ ਲਿਆ ਬਲੌਗ।
ਹਾਂ।
ਚੱਲ ਲਾਇਕ ਸਬਸਕ੍ਰਾਈਬ ਕਰਿਓ ਬਈ।
ਕੀ?
ਲਾਇਕ ਕਰਨਾ ਨਾ ਭੁੱਲਿਓ।
ਟਰੈਕਟਰ ਲਿਆ ਯਾਰ ਤੂੰ।
ਬਈ ਲਾਇਕ ਕਰਨਾ ਨਾ ਭੁੱਲਿਓ, ਲਾਇਕ।
ਕੀ ਆਣਾ ਹੁਣ ਦੱਸ ਯਾਰ।
ਬਈ ਲਾਇਕ ਕਰਨਾ ਨਾ ਭੁੱਲਿਓ।
ਨਾ ਭੁੱਲਿਓ ਯਾਰ, ਕਰਦੇ ਯਾਰ।
ਸਾਰਿਆਂ ਨੂੰ ਨਮਸਤੇ, ਸਤਿ ਸ੍ਰੀ ਅਕਾਲ।
ਹਾਂ, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ।
ਵਾਸਤੇ ਲਾਇਕ, ਸਤਿ ਸ੍ਰੀ ਅਕਾਲ।
ਆਪਾਂ ਇੱਥੇ ਵਲੌਗ ਐਂਡ ਕਰਦੇ ਹਾਂ, ਤੁਹਾਨੂੰ ਮਿਲਦੇ ਨੈਕਸਟ ਵਲੌਗ ਚ। Okay bye.
Bye.